ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਾਰੇ ਜਣੇ ਬੜੇ ਵਧੀਆ ਹੋਗੇ। ਨਮਿਸ਼ ਬੜਾ ਹੀ ਤੰਗ ਕਰਨ ਡਿਆ, ਵੀਡੀਓ ਨਹੀਂ ਬਣਾਉਣ ਦੇਣ ਡਿਆ ਹੈਗਾ। ਤੇ ਨਾ ਅੱਜ ਮੈਂ ਪਾਇਆ ਨਵਾਂ ਸੂਟ ਤੇ ਮੈਂ ਤੁਹਾਨੂੰ ਫੁੱਲ ਵਿਖਾਉਣੀ ਆ। ਤੇ ਵੈਸੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਬਟ ਫਿਰ ਮੈਂ ਤੁਹਾਡੇ ਨਾਲ ਮਤਲਬ ਦਿਖਾ ਦਿੰਦੀ ਇੱਕ ਵਾਰੀ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਮੈਂ ਵੀਡੀਓ ਕਿੱਦਾਂ ਸ਼ੂਟ ਕਰਦੀ ਹਾਂ ਤੇ ਕਿਹੜੀ ਕਿਹੜੀ ਐਪ ਜਿਹੜੀ ਉਹ ਯੂਜ਼ ਕਰਦੀ ਹਾਂ, ਤੇ ਥੰਬਨੇਲ ਵਾਸਤੇ ਕਿਹੜੀ ਐਪ ਯੂਜ਼ ਕਰਦੀ ਹਾਂ ਤੇ ਵੀਡੀਓ ਐਡਿਟ ਕਰਨ ਵਾਸਤੇ ਕਿਹੜੀ ਐਪ ਜਿਹੜੀ ਉਹ ਯੂਜ਼ ਕਰਦੀ ਹਾਂ ਤੇ ਕਿੱਦਾਂ ਥੰਬਨੇਲ ਬਣਾਈਦਾ, ਇਹ ਸਾਰਾ ਪ੍ਰੋਸੈਸ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਵੀਡੀਓ ਨਾਲ ਬਣੇ ਰਹੋ। ਤੇ ਇਹ ਫੋਨ ਹੈਗਾ ਜੇ ਵੀਵੋ ਦਾ, ਜਿੱਦਾਂ ਮੈਂ ਰਿਕਾਰਡ ਕਰ ਰਹੀ ਹਾਂ, ਤੇ ਦੂਜਾ ਫੋਨ ਜਿਹੜਾ ਆ ਮੇਰੇ ਕੋਲ ਆ ਤੇ ਇਹਦੇ 'ਚ ਮੈਂ ਤੁਹਾਨੂੰ ਕਰਕੇ ਦੱਸੂ, ਕਿਉਂਕਿ ਮੈਂ ਇਹਦੇ ਵਿੱਚ ਹੀ ਵੀਡੀਓ ਸ਼ੂਟ ਕਰਦੀ ਹਾਂ। ਅੱਜ ਜਿਹੜਾ ਇਸ ਫੋਨ 'ਚ ਜਿਹੜਾ ਮੈਂ ਲਾਇਆ ਵਾ ਉਹਦੇ 'ਚ ਸ਼ੂਟ ਕਰ ਰਹੀ ਹਾਂ ਵੀਵੋ 'ਚ, ਤੇ ਕਿਉਂਕਿ ਮੈਂ ਫਿਰ ਇਹਦੇ 'ਚ ਤੁਹਾਨੂੰ ਦੱਸਣਾ ਸੀ ਕਿ ਕਿੱਦਾਂ ਮੈਂ ਐਡਿਟ ਕਰਦੀ ਹਾਂ, ਇਸ ਕਰਕੇ। ਤੇ ਪਹਿਲਾਂ ਮੈਂ ਤੁਹਾਨੂੰ ਸੂਟ ਵਿਖਾ ਦਿੰਦੀ ਹਾਂ ਤੇ ਫਿਰ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਆ ਕਰੋ ਤੇ ਫਿਰ ਹੀ ਮਤਲਬ ਇੱਕ ਸਪੋਰਟ ਮਿਲਦੀ ਆ। ਪਲੀਜ਼ ਵੀਡੀਓ ਨੂੰ ਪੂਰਾ ਵੇਖਿਆ ਕਰੋ। ਤੇ ਪਹਿਲਾਂ ਮੈਂ ਤੁਹਾਨੂੰ ਸੂਟ, ਟਾਈਗਰ ਇੱਥੇ ਸੁੱਤਾ ਹੋਇਆ ਵਾ, ਤੇ ਜੇ ਕੁਆਲਿਟੀ 'ਚ ਥੋੜ੍ਹਾ ਜਿਹਾ ਵੀਡੀਓ 'ਚ ਥੋੜ੍ਹਾ ਜਿਹਾ ਫਰਕ ਲੱਗੇ ਤੇ ਮੈਂ ਤੁਹਾਨੂੰ ਦੱਸਦਾ, ਮੈਂ ਇਸ ਫੋਨ 'ਚ ਰਿਕਾਰਡ ਕਰ ਰਹੀ ਹਾਂ ਤਾਂ ਕਰਕੇ ਫਰਕ ਹੋ ਸਕਦਾ ਵੀਡੀਓ 'ਚ ਕਲੈਰਿਟੀ ਵਿੱਚ। ਤੇ ਇਹ ਫੋਨ 'ਤੇ ਮੈਂ ਐਡਿਟ ਕਰਦੀ ਹਾਂ ਵੀਡੀਓ, ਇੱਥੇ ਮੈਂ ਬਣਾਉਂਦੀ ਹਾਂ। ਤੇ ਮੈਂ ਜਿਹੜਾ ਵਾ ਥੰਬਨੇਲ ਵਾਸਤੇ ਜਿਹੜਾ ਉਹ ਪਿਕਸਲ ਲੈਬ ਯੂਜ਼ ਕਰਦੀ ਹਾਂ। ਜਦੋਂ ਮੈਂ ਥੰਬਨੇਲ ਬਣਾਉਂਦੀ, ਮੈਂ ਤੁਹਾਨੂੰ ਦੱਸਦੀ ਮੈਂ ਕਿੱਦਾਂ ਬਣਾਉਂਦੀ ਹਾਂ। ਜਦੋਂ ਮੈਂ ਇਹ ਵੀਡੀਓ ਨੂੰ ਐਡਿਟ ਕਰਦੀ ਹਾਂ, ਉਹ ਮੈਂ ਕਾਈਨ ਮਾਸਟਰ 'ਚ ਵੀ ਕਰ ਲੈਂਦੀ ਹਾਂ ਤੇ ਵੀ ਐਨ 'ਚ ਵੀ ਕਰ ਲੈਂਦੀ। ਮੈਂ ਦੋਨੋਂ ਐਪ ਜਿਹੜੀਆਂ ਉਹ ਰੱਖੀਆਂ ਹੋਈਆਂ ਵਾ। ਪਹਿਲਾਂ ਮੈਂ ਤੁਹਾਨੂੰ ਦੱਸਦੀ ਕਿ ਮੈਂ ਥੰਬਨੇਲ ਜਿਹੜਾ ਉਹ ਕਿੱਦਾਂ ਬਣਾਉਂਦੀ ਹਾਂ। ਬੈਕ ਕੈਮਰਾ ਕਰਕੇ ਮੈਂ ਤੁਹਾਨੂੰ ਜਿਹੜਾ ਉਹ ਦੱਸਦੀ ਹਾਂ ਹੁਣੇ ਕਿ ਮਤਲਬ ਮੈਂ ਕਿੱਦਾਂ ਬਣਾਉਂਦੀ ਹਾਂ। ਤੇ ਬਿਲਕੁਲ ਸਿੰਪਲ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ ਜੋ, ਤੇ ਬਹੁਤਾ ਇਹਦੇ ਵਿੱਚ ਉਹ ਕਰਨ ਦੀ ਲੋੜ ਨਹੀਂ, ਝੰਜਟ ਨਹੀਂ ਕੋਈ ਵੀ। ਤੇ ਜਿੱਦਾਂ ਕਿ ਇਹ ਜਿਹੜਾ ਮੈਂ ਖੋਲ੍ਹ ਲਿਆ ਪਿਕਸਲ ਲੈਬ, ਤੇ ਇਹਦੇ ਵਿੱਚ ਜਿਹੜਾ ਤੁਸੀਂ ਪਹਿਲਾਂ ਬੈਕਗਰਾਉਂਡ ਜਿਹੜੀ ਆ, ਮੈਂ ਤੁਹਾਨੂੰ ਇੱਕ ਮਿੰਟ ਦੱਸਦੀ ਹਾਂ। ਇੱਥੋਂ ਜਿਹੜਾ ਵਾ ਤੁਸੀਂ ਸਾਈਜ਼ ਲੈ ਸਕਦੇ ਜੇ, ਜਿਹੜਾ ਤੁਸੀਂ ਸਾਈਜ਼ ਜਿਹੜਾ ਸਿਲੈਕਟ ਕਰਨਾ ਵਾ। ਆਹ ਵੇਖੋ, ਸਾਈਜ਼ ਸਾਰੇ ਦਿੱਤੇ ਆ, ਜਿੱਦਾਂ ਆਹ ਵਾਲਾ ਵਾ YouTube channel banner ਤੇ ਥੰਬਨੇਲ। ਤੁਸੀਂ ਥੰਬਨੇਲ ਨੂੰ ਜਦੋਂ ਸਿਲੈਕਟ ਕਰ ਦੋਗੇ ਤੇ ਉਹ ਰੇਸ਼ੋ ਜਿਹੜੀ ਆ ਜਾਏਗੀ, ਸਿਕਸਟੀਨ ਪੁਆਇੰਟ ਨਾਈਨ ਜਿਹੜੀ ਰੇਸ਼ੋ ਆ ਜੂਗੀ ਤੁਹਾਡੀ, ਤੇ ਇਹਨੂੰ ਤੁਸੀਂ ਜਿਹੜਾ ਇਹ ਓਕੇ ਕਰ ਦੇਣਾ ਵਾ। ਤੇ ਇਹ ਜਿਹੜੀ ਬਲੈਕ ਸਕਰੀਨ ਉਹ ਮੈਂ ਤੁਹਾਨੂੰ ਦੱਸਦੀ ਹਾਂ ਇੱਥੋਂ, ਇਹ ਪਹਿਲਾਂ ਬਲੈਕ ਨਹੀਂ ਹੁੰਦੀ। ਤੇ ਇਹ ਜਿਹੜਾ ਤੁਹਾਨੂੰ ਦੇਖ ਲਿਆ ਨਾ, ਇਹ ਡਬਲ ਜਿਹੜਾ ਸਾਈਨ, ਇਹਨੂੰ ਜਿਹੜਾ ਤੁਸੀਂ ਕਲਿੱਕ ਕਰਨਾ ਤੇ ਇੱਥੇ ਕਲਰ ਆ ਜਾਣਾ ਵਾ, ਤੇ ਕਲਰ ਵਿੱਚੋਂ ਤੁਸੀਂ ਕੋਈ ਵੀ ਜਿਹੜਾ ਸਿਲੈਕਟ ਕਰ ਸਕਦੇ ਆ, ਜਿੱਦਾਂ ਵਾਈਟ ਹੋ ਗਿਆ ਵਾ, ਆਹ ਬਲੈਕ ਹੋ ਗਿਆ। ਤੇ ਮੈਂ ਮੈਂ ਜਿਹੜੀ ਉਹ ਬੈਕਗਰਾਉਂਡ ਜਿਹੜੀ ਉਹ ਬਲੈਕ ਹੀ ਯੂਜ਼ ਕਰਦੀ ਹਾਂ, ਤੇ ਤੁਸੀਂ ਬਲੈਕ ਜਿਹੜੀ ਯੂਜ਼ ਕਰ ਲੈਣੀ, ਜਿਹੜੀ ਤੁਹਾਨੂੰ ਜਿਹੜੀ ਉਹ ਚੰਗੀ ਲੱਗਦੀ ਆ ਉਹੀ ਸ਼ੂਟ ਕਰਦੀ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਇੱਥੇ ਜਿਹੜਾ ਵਾ ਤੁਸੀਂ ਇੱਥੇ ਪਲੱਸ ਦੇ ਆਈਕਨ ਤੇ ਜਿਹੜਾ ਤੁਸੀਂ ਓਕੇ ਕਰਨਾ ਵਾ, ਇੱਥੇ ਫਰੋਮ ਗੈਲਰੀ ਆ ਜਾਣਾ ਵਾ ਤੇ ਗੈਲਰੀ ਤੋਂ ਤੁਸੀਂ ਜਿਹੜਾ ਕੋਈ ਵੀ ਜਿਹੜੀ ਉਹ ਫੋਟੋ ਜਿਹੜੀ ਉਹ ਲੈ ਸਕਦੇ ਜੇ, ਥੰਬਨੇਲ ਜਿਹੜਾ ਉਹ ਯੂਜ਼ ਕਰ ਸਕਦੇ ਜੇ। ਇਹ ਥੰਬਨੇਲ ਮੈਂ ਜਿਹੜਾ ਹੁਣ ਹੀ ਬਣਾਇਆ ਸੀ, ਜਿਹੜੀ ਮੈਂ ਵੀਡੀਓ ਅਪਲੋਡ ਕੀਤੀ ਆ। ਮੈਂ ਕੀ ਕਰਦੀ ਆ ਕਿ ਕੋਈ ਵੀ ਜਿਹੜੀ ਪਿਕਚਰ ਆ ਉਹ ਜਿਹੜੀ ਉਹ ਲੈ ਲੈਣੀ ਹੈ ਤੁਸੀਂ ਪਹਿਲਾਂ ਤੇ ਇਹਨੂੰ ਸਿਲੈਕਟ ਕਰ ਲੈਣਾ ਵਾ। ਜੇ ਤੇ ਕੋਈ ਇੱਦਾਂ ਦਾ ਵਾ ਕਿ ਉਹਨੂੰ ਮਤਲਬ ਉਹੀ ਚੀਜ਼ ਲੱਭੇ ਸਾਨੂੰ, ਤੇ ਤੁਸੀਂ ਕੀ ਕਰਨਾ ਵਾ, ਇੱਥੋਂ ਆਹ ਵਾਲਾ ਜਿਹੜਾ ਬਟਨ ਹੈ ਇਹਨੂੰ ਓਕੇ ਕਰਨਾ ਵਾ। ਇੱਥੇ ਕ੍ਰੋਪ ਦਾ ਸਾਈਨ ਆ ਜਾਣਾ। ਕ੍ਰੋਪ 'ਚ ਤੁਸੀਂ ਕੋਈ ਵੀ ਆਪਸ਼ਨ ਲੈ ਸਕਦੇ ਜੇ। ਇਹਨੂੰ ਮਤਲਬ ਰਾਊਂਡ ਕਰਨਾ ਵਾ, ਚੌਰਸ ਕਰਨਾ ਵਾ, ਕਿੱਦਾਂ ਦਾ ਕਰਨਾ ਤੁਸੀਂ ਜਿਹੜਾ ਉਹ ਲੈ ਸਕਦੇ ਜੇ ਤੇ ਇਹਨੂੰ ਓਕੇ ਕਰ ਦੇਣਾ। ਤੁਸੀਂ ਸਾਈਜ਼ ਇਹਦਾ ਛੋਟਾ ਵੱਡਾ ਜਿਹੜਾ ਇੱਥੋਂ ਹੀ ਕਰ ਸਕਦੇ ਜੇ, ਇਹਦਾ ਕੋਈ ਇਸ਼ੂ ਨਹੀਂ ਹੈਗਾ। ਤੇ ਫਿਰ ਤੁਸੀਂ ਇੱਥੇ ਜਾਣਾ ਵਾ ਤੇ ਇੱਥੇ ਤੁਹਾਡੀ ਗੈਲਰੀ ਖੁੱਲ੍ਹ ਜਾਣੀ ਆ। ਗੈਲਰੀ 'ਚ ਤੁਸੀਂ ਕੋਈ ਵੀ ਜਿਹੜਾ ਤੁਹਾਡਾ ਥੰਬਨੇਲ ਤੁਸੀਂ ਬਣਾਉਣਾ ਵਾ, ਉਹ ਜਿਹੜੀ ਤੁਸੀਂ ਪਿਕਚਰ ਲੈ ਸਕਦੇ ਜੇ। ਇੱਦਾਂ ਤੁਸੀਂ ਸਿਲੈਕਟ ਕਰ ਲੈਣੀ ਆ ਤੇ ਇੱਥੇ ਤੁਸੀਂ ਬੈਕ ਕਰਨਾ, ਇਹਨੂੰ ਫਰੰਟ ਕਰਨਾ, ਉਹ ਤੁਸੀਂ ਕਰ ਸਕਦੇ। ਇੱਥੋਂ ਮੈਂ ਬੈਕ ਕਰੂੰਗੀ ਤੇ ਇਹ ਜਿਹੜੇ ਬੈਕ ਹੋ ਗਈ ਆ ਤੇ ਇਹ ਜਿਹੜਾ ਵਾ ਉਹ ਇੱਥੇ ਆ ਗਿਆ ਵਾ। ਤੇ ਇਹ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਤੁਸੀਂ ਕੋਈ ਵੀ ਮਤਲਬ ਸਾਈਨ ਸਿਲੈਕਟ ਕਰ, ਅੱਛਾ ਫਿਰ ਤੁਸੀਂ ਇਹਨੂੰ ਜਿਹੜਾ ਓਕੇ ਕਰਨਾ ਵਾ ਤੇ ਇੱਥੇ ਤੁਹਾਨੂੰ ਐਰੋ ਦਾ ਸਾਈਨ ਆ ਜਾਏਗਾ ਨਜ਼ਰ। ਤੁਸੀਂ ਐਰੋ ਦਾ ਸਾਈਨ ਜਿਹੜਾ ਇੱਥੇ ਜਿਹੜਾ ਸਿਲੈਕਟ ਕਰ ਸਕਦੇ, ਕੋਈ ਵੀ ਚੀਜ਼ ਤੁਸੀਂ ਹਾਈਲਾਈਟ ਕਰਨੀ ਆ ਉਹਦੇ ਵਾਸਤੇ ਤੁਸੀਂ ਸਿਲੈਕਟ ਕਰ ਸਕਦੇ। ਇੱਥੇ ਤੁਹਾਨੂੰ ਜਿਹੜਾ ਕਲਰ ਦਾ ਆਪਸ਼ਨ ਵੀ ਮਿਲ ਜੂਗਾ। ਆਹ ਵੇਖੋ, ਕਲਰ ਦਾ ਆਪਸ਼ਨ ਤੁਹਾਨੂੰ ਮਿਲ ਜੂਗਾ, ਜਿਹੜਾ ਤੁਸੀਂ ਕਲਰ ਜਿਹੜਾ ਇਹਦੇ ਵਿੱਚ ਯੂਜ਼ ਕਰਨਾ ਚਾਹੁੰਦੇ ਜੇ, ਰੈੱਡ ਕਰਨਾ ਚਾਹੁੰਦੇ, ਕਿਹੜਾ ਕਰਨਾ ਚਾਹੁੰਦੇ, ਉਹ ਤੁਸੀਂ ਸਿਲੈਕਟ ਕਰ ਸਕਦੇ ਜੇ। ਤੇ ਇਹ ਤੋਂ ਬਾਅਦ ਮੈਂ ਕੀ ਕਰਦੀ ਕਿ ਮਤਲਬ ਇੱਥੇ ਤੁਹਾਨੂੰ ਆਪਸ਼ਨ ਆ ਜਾਏਗਾ ਕੁਛ ਵੀ ਟੈਕਸਟ ਵਗੈਰਾ ਲਿਖਣ ਦਾ, ਤੇ ਇਹ ਟੈਕਸਟ ਤੁਸੀਂ ਸਿਲੈਕਟ ਕਰ ਲੈਣਾ ਵਾ। ਇਹ ਟੈਕਸਟ 'ਚੋਂ ਤੁਸੀਂ ਕੋਈ ਵੀ ਟੈਕਸਟ ਜਿਹੜਾ ਲਿਖ ਸਕਦੇ ਜੇ, ਇੱਦਾਂ ਜਿਹੜਾ ਵੀ ਮੈਂ ਜਿਹੜਾ ਪਾ ਸਕਦੇ ਜੇ। ਤੇ ਇਹਨੂੰ ਤੁਸੀਂ ਇੱਦਾਂ ਤੇ ਇੱਥੇ ਰੱਖ ਕੇ ਇਹ 'ਚ ਤੁਸੀਂ ਕੋਈ ਵੀ ਕਲਰ ਜਿਹੜਾ ਵੀ ਤੁਸੀਂ ਲੈਣਾ ਵਾ ਉਹ ਤੁਸੀਂ ਲੈ ਸਕਦੇ ਜੇ। ਜਿੱਦਾਂ ਕਿ ਮੈਂ ਕੀ ਕਰਦੀ ਹਾਂ, ਇਹਦਾ ਪਹਿਲਾਂ ਮੈਂ ਸਾਈਜ਼ ਜਿਹੜਾ ਲੈਂਦੀ ਹਾਂ, ਕਿਹੜਾ ਮੈਂ ਸਾਈਜ਼ ਕਰਨਾ। ਇੱਥੇ ਤੁਹਾਨੂੰ ਸਾਈਜ਼ ਵੀ ਮਿਲ ਜੂਗਾ, ਤੁਸੀਂ ਛੋਟਾ ਵੱਡਾ ਕਰ ਸਕਦੇ ਜੇ ਇਹਦਾ ਸਾਈਜ਼। ਤੇ ਇਹਨੂੰ ਓਕੇ ਕਰਨ ਤੋਂ ਬਾਅਦ ਮੈਂ ਜਿਹੜਾ ਵਾ ਉਹ ਇਹਦਾ ਸਟਾਈਲ ਥੋੜ੍ਹਾ ਜਿਹਾ ਚੇਂਜ ਕਰਦੀ ਹਾਂ। ਜਿੱਦਾਂ ਤੁਸੀਂ ਵੇਖ ਸਕਦੇ ਡਾਰਕ ਹੋ ਚੁੱਕਿਆ ਵਾ ਤੇ ਇਹਨੂੰ ਓਕੇ ਕਰੂੰਗੀ। ਫਿਰ ਮੈਂ ਬੈਕਗਰਾਉਂਡ ਲੈਣੀ, ਇਹਦੀ ਬੈਕਗਰਾਉਂਡ ਕੋਈ ਵੀ ਤੁਸੀਂ ਲੈ ਸਕਦੇ। ਐ ਵੇਖੋ, ਕਲਰ ਹੋ ਗਿਆ ਵਾ ਤੇ ਇਹ ਜਿਹੜਾ ਕਲਰ ਆ ਜਾਊਗਾ। ਇੱਦਾਂ ਤੁਸੀਂ ਜਿਹੜਾ ਉਹ ਕਰ ਸਕਦੇ ਜੇ। ਤੇ ਤੁਸੀਂ ਹੋਰ ਵੀ ਪਿਕਚਰ ਲਾਉਣੀ ਚਾਹੋ ਤਾਂ ਹੋਰ ਵੀ ਤੁਸੀਂ ਲਾ ਸਕਦੇ ਹੋ। ਉੱਦਾਂ ਮੈਂ ਲਾਉਂਦੀ ਹਾਂ ਥੰਬਨੇਲ ਇੱਦਾਂ ਜਿਹੜਾ ਬਣਾਉਂਦੀ ਹਾਂ। ਤੇ ਇਹ ਤੋਂ ਬਾਅਦ ਆ ਜਾਓ ਵੀਡੀਓ ਤੇ। ਤੇ
ਜੋ ਜੀ ਵੀਡੀਓ 'ਚ ਤੇ ਵੀਡੀਓ ਮੈਂ ਕਾਈਨ ਮਾਸਟਰ 'ਚ ਜਿਹੜੀ ਉਹ ਐਡਿਟ ਕਰਦੀ ਆ, ਵੀ ਐਨ 'ਚ ਵੀ ਕਰ ਲੈਂਦੀ ਆ। ਵੀ ਐਨ 'ਚ ਇਹ ਆ ਤੁਹਾਨੂੰ ਜਿਹੜਾ ਉਹ ਉਹਦਾ ਲੋਗੋ ਨਹੀਂ ਦਿਖੂਗਾ ਤੇ ਕਾਈਨ ਮਾਸਟਰ ਦਾ ਜਿਹੜਾ ਉਹ ਸਾਈਡ 'ਤੇ ਜਿਹੜਾ ਲੋਗੋ ਆ ਜਾਂਦਾ ਵਾ।
ਇਹ ਜਿਹੜਾ ਕਾਈਨ ਮਾਸਟਰ ਖੁੱਲ੍ਹ ਚੁੱਕਿਆ ਵਾ ਤੇ ਜੇ ਤਾਂ ਤੁਸੀਂ ਸ਼ਾਰਟ ਵੀਡੀਓ ਅਪਲੋਡ ਕਰਨੀ ਆ ਤੇ ਤੁਸੀਂ ਜਿਹੜਾ ਵਾ ਫੇਰ ਕਰ ਸਕਦੇ ਜੇ। ਇਹ ਵਾਲਾ ਮੀਡੀਆ ਜਿਹੜਾ ਵਾ ਉਹਨੂੰ ਤੁਸੀਂ ਓਕੇ ਕਰਨਾ ਵਾ ਤੇ ਇੱਥੇ ਇਮੇਜ ਅਸੈਟ
ਇੱਥੋਂ ਤੁਸੀਂ ਜਿਹੜੀ ਬੈਕਗਰਾਉਂਡ ਪਹਿਲਾਂ ਲੈਣੀ ਆ ਬਲੈਕ, ਤੇ ਇਹਨੂੰ ਤੁਸੀਂ ਸਿਲੈਕਟ ਕਰਨਾ, ਜਿੰਨੀ ਤੁਹਾਡੀ ਵੀਡੀਓ ਓਨਾ ਤੁਸੀਂ ਜਿਹੜਾ ਉਹ ਸਿਲੈਕਟ ਕਰਨਾ। ਇਹਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਜਿਹੜੀ ਕੋਈ ਵੀ ਜਿਹੜਾ ਸ਼ਾਰਟ ਤੁਸੀਂ ਅਪਲੋਡ ਕਰਨਾ ਚਾਹੁੰਦੇ ਜੇ, ਉਹ ਤੁਸੀਂ ਸ਼ਾਰਟ ਲੈਣਾ ਪਹਿਲਾਂ। ਜਿੱਦਾਂ ਇਹ ਮੈਂ ਸ਼ਾਰਟ ਲੈ ਲਿਆ ਵਾ, ਤੇ ਇਹ ਜਿਹੜਾ ਵਾ ਤੁਸੀਂ ਜਿੰਨੇ ਵੀ ਸੈਕਿੰਡ ਦਾ ਲੈਣਾ ਓਨਾ ਤੁਸੀਂ ਲੈ ਸਕਦੇ। ਤੇ ਇਹ ਵਾਲੀ ਬੈਕਗਰਾਉਂਡ ਜਿਹੜੀ ਬਾਅਦ ਵਾਲੀ ਹੈ ਬਲੈਕ, ਉਹਨੂੰ ਤੁਸੀਂ ਕੱਟ ਕਰ ਦੇਣਾ। ਇੱਦਾਂ ਤੁਸੀਂ ਜਿਹੜਾ ਸ਼ਾਰਟ ਜਿਹੜਾ ਅਪਲੋਡ ਕਰ ਸਕਦੇ ਜੇ। ਅੱਛਾ, ਤੇ ਇਹ ਤੋਂ ਬਾਅਦ ਜਿਹੜੇ ਤੁਸੀਂ ਲੌਂਗ ਵੀਡੀਓ ਬਣਾਉਣੀ ਹੈ, ਤੇ ਲੌਂਗ ਦੇ ਲਈ ਤੁਸੀਂ ਰੇਸ਼ੋ ਉਹੀ ਤੁਹਾਡਾ ਆਉਣਾ ਵਾ। ਜੇ ਤੁਸੀਂ ਸ਼ਾਰਟ ਬਣਾਉਣੀ ਤਾਂ ਰੇਸ਼ੋ ਆਉਣਾ ਵਾ ਨਾਈਨ ਪੁਆਇੰਟ ਸਿਕਸਟੀਨ, ਤੇ ਜੇ ਤੁਸੀਂ ਲੌਂਗ ਬਣਾਉਣੀ ਤੇ ਰੇਸ਼ੋ ਜਿਹੜਾ ਆ ਆਉਣਾ ਵਾ ਸਿਕਸਟੀਨ ਪੁਆਇੰਟ ਨਾਈਨ। ਕੋਈ ਵੀ ਜਿਹੜੀ ਉਹ ਵੀਡੀਓ ਲੈ ਸਕਦੇ ਜੇ, ਕੋਈ ਵੀ ਜਿਹੜੀ ਤੁਸੀਂ ਜਿਹੜਾ ਅਪਲੋਡ ਕਰਨਾ ਚਾਹੁੰਦੇ ਜੇ। ਇੱਥੇ ਮੈਂ ਲੈ ਲੈਂਦੀ ਹਾਂ, ਛੋਟੀ ਲਵਾਂਗੀ ਤੇ ਇਹ ਵਾਲੀ। ਤੇ ਇੱਥੋਂ ਤੁਸੀਂ ਇਹ ਵਾਲੀ ਸਪੀਡ ਆ ਤੁਸੀਂ ਕਰ ਸਕਦੇ ਜੇ, ਵਧਾ ਘਟਾ ਸਕਦੇ ਜੇ। ਇਹਦੀ ਸਪੀਡ ਤੁਸੀਂ ਸਲੋ ਕਰਨੀ ਹੈ ਤੇ ਇੱਧਰ ਨੂੰ ਕਰ ਸਕਦੇ, ਜੇ ਤੁਸੀਂ ਸਪੀਡ ਵਧਾਉਣੀ ਹੈ ਤੇ ਇੱਧਰ ਨੂੰ ਕਰ ਸਕਦੇ ਤੁਸੀਂ। ਆਹ ਵੇਖੋ, ਇਹਦੀ ਸਪੀਡ ਜਿਹੜੀ ਹੁਣ ਵੱਧ ਚੁੱਕੀ ਹੈ। ਆਹ ਵੇਖੋ, ਇਹ ਸਪੀਡ ਜਿਹੜੀ ਉਹ ਵੇਖੋ, ਸਪੀਡ ਵੱਧ ਚੁੱਕੀ ਆ। ਅੱਛਾ, ਜੇ ਤੁਸੀਂ ਇਹਦੇ ਵਿੱਚ ਕੱਟ ਲਾਉਣਾ ਵਾ ਤੇ ਇੱਥੋਂ ਤੁਸੀਂ ਸਪਲਿਟ ਤੋਂ ਜਾਂ ਟਰਿਮ ਤੋਂ ਤੁਸੀਂ ਜਿਹੜੀ ਉਹ ਕੱਟ ਲਾ ਸਕਦੇ ਜੇ। ਜੇ ਤੁਸੀਂ ਰਾਈਟ ਸਾਈਡ ਵਾਲਾ ਰਿਮੂਵ ਕਰਨਾ ਤੇ ਤੁਸੀਂ ਰਾਈਟ ਦਬਾ ਸਕਦੇ ਜੇ, ਜੇ ਤੁਸੀਂ ਲੈਫਟ ਵਾਲਾ ਕਰਨਾ ਲੈਫਟ ਦਬਾ ਸਕਦੇ, ਜੇ ਤੁਸੀਂ ਵਿੱਚ ਜਿਹੜਾ ਸਿਲੈਕਟ ਕਰਨਾ ਤੇ ਇੱਦਾਂ ਕਰਕੇ ਵਿੱਚ ਸਿਲੈਕਟ ਤੁਸੀਂ ਕਰਾ ਕਰ ਸਕਦੇ ਜੇ। ਓਕੇ, ਅੱਛਾ, ਇਹ ਤੋਂ ਬਾਅਦ ਤੁਸੀਂ ਜੇ ਜ਼ੂਮ ਕਰਨਾ ਵਾ ਤੇ ਇਹਨਾਂ ਦੋਵਾਂ ਨੂੰ ਜੇ ਤੁਸੀਂ ਸਿਲੈਕਟ ਕਰੋਗੇ ਇੱਦਾਂ ਕਰਕੇ, ਇੱਦਾਂ ਕਰਕੇ ਸਿਲੈਕਟ ਕਰੋਗੇ ਤੇ ਸਾਰੀ ਵੀਡੀਓ ਜਿਹੜੀ ਉਹ ਜ਼ੂਮ ਹੋ ਜਾਊਗੀ। ਇੱਦਾਂ ਕਰਕੇ ਇਹ ਸਾਰੀ ਵੀਡੀਓ ਜਿਹੜੀ ਜ਼ੂਮ ਹੀ ਚੱਲੂਗੀ। ਤੇ ਜੇ ਤੁਸੀਂ ਮਤਲਬ ਰੋਟੇਟ ਕਰਨਾ ਵਾ, ਇੱਥੋਂ ਤੁਹਾਨੂੰ ਰੋਟੇਟ ਦਾ ਵੀ ਆਪਸ਼ਨ ਆ ਜਾਊਗਾ। ਜੇ ਤੁਹਾਡੀ ਵੀਡੀਓ ਥੋੜ੍ਹੀ ਜਿਹੀ ਟੇਢੀ ਬਣੀ ਆ, ਸਕਰੀਨ ਇੱਧਰ ਨੂੰ ਬਣੀ ਆ, ਉੱਧਰ ਨੂੰ ਬਣੀ, ਤੇ ਇੱਥੋਂ ਤੁਸੀਂ ਆਰਾਮ ਨਾਲ ਰੋਟੇਟ ਕਰ ਸਕਦੇ ਜੇ, ਤੇ ਇਹ ਵੀ ਹੋ ਜੂਗੀ। ਇੱਥੇ ਤੁਸੀਂ ਫਿਲਟਰ ਲਗਾ ਸਕਦੇ, ਜਿਹੜਾ ਮਰਜ਼ੀ ਫਿਲਟਰ ਤੁਸੀਂ ਯੂਜ਼ ਕਰ ਸਕਦੇ ਜੇ। ਤੇ ਹੋਰ ਮੈਂ ਕੀ ਕਰਦੀ, ਹੋਰ ਮੈਂ ਕਰਦੀ ਹਾਂ ਇੱਥੇ ਵੋਲੀਅਮ, ਵੋਲੀਅਮ ਤੁਸੀਂ ਵਧਾ ਘਟਾ ਸਕਦੇ ਜੇ, ਇੱਦਾਂ ਤੁਸੀਂ ਕਰ ਸਕਦੇ। ਵੋਲੀਅਮ ਘੱਟ ਹੋ ਗਈ ਹੈ ਤੇ ਤੁਸੀਂ ਜਿਹੜੇ ਬੈਕਗਰਾਉਂਡ ਜਿਹੜੀ ਵੋਇਸ ਦੇ ਸਕਦੇ, ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਕਿੱਦਾਂ। ਇੱਥੋਂ ਤੁਸੀਂ ਵੋਇਸ ਨੂੰ ਚੇਂਜ ਕਰ ਸਕਦੇ ਜੇ, ਜਿਹੜੀ ਮਰਜ਼ੀ ਵੋਇਸ ਲਾ ਸਕਦੇ ਜੇ, ਟੂ ਫੇਸ ਵੋਇਸ ਬੱਚਿਆਂ ਵਾਲੀ ਜਿੱਦਾਂ ਦੀ ਵੀ ਤੁਸੀਂ ਲਾ ਸਕਦੇ ਜੇ, ਉਹ ਉੱਦਾਂ ਦੀ ਤੁਸੀਂ ਲਗਾ ਸਕਦੇ। ਤੇ ਮੈਂ ਇੱਥੇ ਜਿਹੜਾ ਯੂਜ਼ ਕਰਦੀ ਹਾਂ, ਇੱਦਾਂ ਕਰਕੇ ਸਿਲੈਕਟ ਕਰਕੇ ਤੇ ਵਾਇਸ ਓਵਰ ਕਰਨੀ ਹੋਵੇ ਤੇ ਇੱਥੋਂ ਜਿਹੜਾ ਉਹ ਜਿਹੜਾ ਉਹ ਵਾਇਸ ਓਵਰ ਜਿਹੜੀ ਹੋ ਜਾਂਦੀ ਆ। ਓਕੇ, ਤੇ ਇੱਥੋਂ ਆਡੀਓ 'ਚ ਮੈਂ ਜਾ ਕੇ ਜੇ ਮਿਊ ਇਹ ਵੇਖੋ, ਇਹ ਤੁਹਾਨੂੰ ਚੱਲ ਜਾਏਗਾ ਜਿਹੜਾ ਵੀ ਤੁਸੀਂ ਡਾਊਨਲੋਡ ਕਰਕੇ ਰੱਖਿਆ। ਇਹ ਤੁਸੀਂ ਪਲੱਸ ਦੇ ਆਈਕਨ 'ਤੇ ਜਾ ਕੇ ਤੁਸੀਂ ਓਕੇ ਕਰ ਸਕਦੇ ਤੇ ਇਹਨੇ ਜਿਹੜਾ ਉਹ ਸਿਲੈਕਟ ਹੋ ਜਾਣਾ ਵਾ। ਓਕੇ ਜੀ, ਇੱਦਾਂ ਆਪਾਂ ਜਿਹੜੀ ਉਹ ਦੋ ਐਪ ਲੈ ਕੇ
ਮੈਂ ਤੁਹਾਨੂੰ ਦੱਸਤਾ ਕਿ ਦੋ ਐਪ ਮੈਂ ਜਿਹੜੀਆਂ ਯੂਜ਼ ਕਰਦੀ ਹਾਂ, ਤੇ ਹੁਣ ਮੈਂ ਤੁਹਾਨੂੰ ਦੱਸੂਗੀ ਕਿ ਮੈਂ ਜਿਹੜਾ ਉਹ ਕਿੱਦਾਂ ਸ਼ੂਟ ਕਰਦੀ ਹਾਂ।
ਮੈਂ ਜਿਹੜਾ ਵਾ ਇਹ ਸਟੈਂਡ ਯੂਜ਼ ਕਰਦੀ ਹਾਂ, ਇਹ ਵਾਲਾ, ਅਤੇ ਇਹ ਆਰਾਮ ਨਾਲ ਮਤਲਬ ਉੱਪਰ ਨੀਚੇ ਹੋ ਜਾਂਦਾ ਵਾ ਆਰਾਮ ਨਾਲ। ਇਹਨੂੰ ਛੋਟਾ ਵੱਡਾ ਵੀ ਕਰ ਸਕਦੇ। ਇੱਥੇ ਤੁਹਾਨੂੰ ਤਿੰਨ ਬੀਡਸ ਜਿਹੜੀਆਂ ਮਿਲ ਜਾਣਗੀਆਂ ਅਤੇ ਕਾਫੀ ਜ਼ਿਆਦਾ ਇਹ ਲੌਂਗ ਹੋ ਜਾਂਦਾ। ਇਹਦੇ ਵਿੱਚ ਫੋਨ ਅੜਾ ਕੇ ਮੈਂ ਜਿਹੜਾ ਉਹ ਵੀਡੀਓ ਜਿਹੜਾ ਸ਼ੂਟ ਕਰਦੀ ਹਾਂ। ਜਿੱਥੇ ਮੈਂ ਜਾਣਾ ਹੋਏ, ਮੈਂ ਮਤਲਬ ਇਹਨੂੰ ਲਾਈਟ ਨੂੰ ਤਾਂ ਮੈਂ ਲੈ ਕੇ ਨਹੀਂ ਜਾ ਸਕਦੀ ਹੈਗੀ। ਜਦੋਂ ਮੈਂ ਕਮਰੇ 'ਚ ਹੁੰਦੀ ਤਾਂ ਇਹਨੂੰ ਲਾਈਟ ਮੈਂ ਔਨ ਕਰ ਲੈਂਦੀ, ਕਿਉਂਕਿ ਇੱਥੇ ਨਾ ਇੱਕੋ ਹੀ ਲਾਈਟ ਆ, ਦੂਸਰੀ ਜਿਹੜੀ ਨਹੀਂ ਹੈਗੀ। ਇਸ ਕਰਕੇ ਮੈਨੂੰ ਐਲ ਈ ਡੀ ਲਾਈਟ ਜਿਹੜੀ ਔਨ ਕਰਨੀ ਪੈਂਦੀ ਆ। ਅਤੇ ਇਹਨੂੰ ਹੀ ਮੈਂ ਫੜ ਕੇ ਨਾ ਇਹਨੂੰ ਹੀ ਮੈਂ ਫੜ ਕੇ ਆਹ ਜਿਹੜੀ ਇਹਨੂੰ ਮੈਂ ਇਹਨੂੰ ਮੈਂ ਫੜ ਕੇ ਅਤੇ ਇੱਦਾਂ ਜਿਹੜਾ ਮੈਂ ਸ਼ੂਟ ਕਰਦੀ ਹਾਂ ਇੱਦਾਂ। ਅਤੇ ਆਹ ਵੇਖ ਸਕਦੇ ਤੁਸੀਂ, ਇੱਦਾਂ ਮੈਂ ਸ਼ੂਟ ਕਰਦੀ ਇਹਨੂੰ, ਇੱਦਾਂ ਸ਼ੂਟ ਕਰਦੀ ਅਤੇ ਕਾ ਮਤਲਬ ਇੱਦਾਂ ਤੁਹਾਡੀ ਜਿਹੜੀ ਬਾਜੂ ਆ ਉਹ ਵੀ ਨਹੀਂ ਆਉਂਦੀ ਹੈਗੀ, ਅਤੇ ਪਲੱਸ ਕਿ ਮਤਲਬ ਇੱਕ ਦੂਰੋਂ ਰਿਕਾਰਡ ਹੋ ਜਾਂਦਾ ਵਾ ਥੋੜ੍ਹਾ, ਥ੍ਰੀ ਸਿਕਸਟੀ ਡਿਗਰੀ ਤੋਂ ਹੋ ਜਾਂਦਾ ਥੋੜ੍ਹਾ, ਮਤਲਬ ਦੂਰੋਂ ਹੋ ਜਾਂਦਾ ਵਾ ਅਤੇ ਵੀਡੀਓ ਜਿਹੜੀ ਉਹ ਵਧੀਆ ਲੱਗਦੀ ਆ। ਅਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੋਗ। ਇੱਕ ਇਹ ਆ ਕਿ ਨੈਚੁਰਲ ਤੁਸੀਂ ਲਾਈਟ ਵਿੱਚ ਜਿਹੜਾ ਵੀਡੀਓ ਬਣਾਓਗੇ। ਅਸੀਂ ਵਲੋਗਿੰਗ ਕਰਨੀ ਹੁੰਦੀ ਹੈ ਅਤੇ ਵਲੋਗਿੰਗ ਵਾਸਤੇ ਆਪਾਂ ਬਾਹਰ ਤੇ ਐਲ ਈ ਡੀ ਲੈ ਕੇ ਜਾ ਨਹੀਂ ਸਕਦੇ ਹੈਗੇ, ਅਤੇ ਇਸ ਕਰਕੇ ਅਤੇ ਨੈਚੁਰਲ ਲਾਈਟ ਵਿੱਚ ਹੀ ਆਪਾਂ ਜਿਹੜੇ ਉਹ ਬਣਾ ਲੈਂਦੇ ਹਾਂ ਵੀਡੀਓ, ਅਤੇ ਉਹ ਸਗੋਂ ਵਧੀਆ ਬਣਦੀ ਆ। ਵੇਖੋ, ਮੈਂ ਬੰਦ ਕੀਤੀ ਆ ਅਤੇ ਇੱਕ ਦੀ ਰੋਸ਼ਨੀ ਜਿਹੜੀ ਨਾ ਬਹੁਤ ਘੱਟ ਵਾ ਕਮਰੇ 'ਚ, ਅਤੇ ਇਸ ਕਰਕੇ ਵੀਡੀਓ ਦੀ ਕਲੈਰਿਟੀ ਨਹੀਂ ਆ ਪਾਉਂਦੀ ਹੈਗੀ, ਅਤੇ ਇਸ ਕਰਕੇ ਮੈਨੂੰ ਇਹਨੂੰ ਯੂਜ਼ ਕਰਨਾ ਪੈਂਦਾ ਜਦੋਂ ਮੈਂ ਕਮਰੇ ਦੇ ਅੰਦਰ ਹੁੰਦੀ ਹਾਂ। ਅਤੇ ਇਹ ਸੀ ਜੀ ਆਪਣਾ ਛੋਟਾ ਜਿਹਾ ਵਲੌਗ, ਅਤੇ I hope ਤੁਹਾਨੂੰ ਵਧੀਆ ਲੱਗਿਆ ਹੋਵੇ ਅਤੇ ਤੁਹਾਡੇ ਲਈ ਜਰਾ ਜਿਹਾ ਵੀ ਹੈਲਪਫੁੱਲ ਰਿਹਾ ਹੋਏ ਵਲੌਗ, ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ ਸਰ।
ਬਾਏ ਬਾਏ, ਸਤਿ ਸ਼੍ਰੀ ਅਕਾਲ।